ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸ਼ਾਹੀ ਟਿੱਕਾ। ਨਾਲੇ ਇੱਕ ਗੱਲ ਹੋਰ ਆ, ਆਪਾਂ ਮਾਈਕ ਲਿਆਂਦਾ, ਦੱਸਿਓ ਕਿਵੇਂ ਆਵਾਜ਼ ਆਉਂਦੀ ਸਾਡੀ ਇਹਦੇ ਵਿੱਚ।
ਮੈਂ ਲੈ ਜਾਂਦਾ
ਤੇ ਬੀਬੀ ਦੇ ਇੱਥੇ ਲਾ ਦਿਆਂ ਮਾੜਾ ਜਿਹਾ।
ਸਲਾਈ ਚੁੰਨੀ ਨੂੰ।
ਨਹੀਂ ਨਹੀਂ, ਚੁੰਨੀ ਨੂੰ ਇੱਥੇ। ਦੱਸਿਓ ਜ਼ਰੂਰ ਆਵਾਜ਼ ਕਿਵੇਂ ਆਉਂਦੀ ਆ। ਤੇ ਪਹਿਲਾਂ ਆਪਾਂ ਬ- ਬ੍ਰੈਡਾਂ ਨੂੰ ਕੱਟ ਲਾਂਗੇ
ਆ ਸੱਤ ਬ੍ਰੈਡ ਹੈਗੀ, ਅੱਠ ਅੱਠ ਬ੍ਰੈਡ ਹੈ ਤੇ ਆਪਾਂ ਸ਼ਾਹੀ ਟਿੱਕਾ ਬਣਾਵਾਂਗੇ ਬਹੁਤ ਵਧੀਆ।
ਸਾਈਡਾਂ ਤੋਂ। ਅੱਠ।
ਇਹਨਾਂ ਨੂੰ ਪਾਸਿਆਂ ਤੋਂ ਆਪਾਂ ਲਾ ਦਿਆਂਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਸਾਡਾ ਹਜੇ ਲੱਖ ਸਬਸਕ੍ਰਾਈਬ ਨਹੀਂ ਹੋਇਆ ਤੇ ਤੁਸੀਂ ਕਰਿਆ ਕਰੋ ਜ਼ਰੂਰ।
ਇਹਨੂੰ ਐ ਇਸ ਤਰ੍ਹਾਂ ਕਰਕੇ ਆਪਾਂ ਪਾਸਿਓਂ ਲਾ ਦਾਂਗੇ ਬਰਾਊਨ ਬਰਾਊਨ।
ਸ਼ਾਹੀ ਟਿੱਕਾ ਸਵਾਦ ਵੀ ਬਹੁਤ ਲੱਗਦਾ ਖਾਣ 'ਚ, ਮਿੱਠਾ
ਗੁਲਾਬ ਜਾਮਣ ਵਾਂਗੂ ਹੁੰਦਾ ਹਨਾ।
ਗੁਲਾਬ ਜਾਮਣ ਵਾਂਗ ਬਣ ਜਾਂਦਾ।
ਨਾਲੇ ਜਿਹੜੀ ਆਪਾਂ ਸੂਜੀ ਦੀ ਖੀਰ ਬਣਾਈ ਸੀਗੀ ਤੇ ਉਹ ਦੁੱਧ ਤੁਸੀਂ ਕਹਿੰਦੇ ਸੀਗੇ ਹਲਵਾ ਬਣ ਗਿਆ, ਇਹ ਥੋੜਾ ਦੁੱਧ ਘੱਟ ਰਹਿ ਗਿਆ ਸੀਗਾ, ਤਾਂ ਕਰਕੇ ਉਹ ਗਾੜੀ ਹੋ ਗਈ।
ਬ੍ਰੈਡ ਆਪਾਂ ਸਾਰੇ ਕੱਟ ਲਏ ਆ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ।
ਹੁਣ ਇਹਨਾਂ ਨੂੰ ਆਪਾਂ ਤਲਾਂਗੇ।
ਲਓ ਜੀ, ਆਪਾਂ ਸਾਰੇ ਬ੍ਰੈਡ ਕੱਟ ਲਏ ਤੇ ਹੁਣ ਆਪਾਂ ਪਹਿਲਾਂ ਚਾਸਨੀ ਬਣਾਵਾਂਗੇ, ਇਹਨਾਂ ਨੂੰ ਆਪਾਂ ਬਾਅਦ ਚ ਤਲਾਂਗੇ। ਹੁਣ ਆਪਾਂ ਕੜਾਹੀ ਧਰਾਂਗੇ, ਚਾਸਨੀ ਬਣਾਵਾਂਗੇ। ਖੰਡ ਦੀ ਕੌਲੀ ਪਾਵਾਂਗੇ, ਡੇਢ ਕੌਲੀ ਪਾਣੀ ਦੀ ਪਾਵਾਂਗੇ ਆਪਾਂ। ਜਦੋਂ ਖੰਡ ਖੁਰ ਗਈ ਸਾਰੀ, ਫਿਰ ਚਾਸ਼ਨੀ ਬਣਨੀ ਸ਼ੁਰੂ ਹੋ ਜੂ। ਆਪਾਂ ਥੋੜੀ ਜਿਹੀ ਬਾਹਲੀ ਆਈ ਇੱਕ ਤਾਰ ਨਹੀਂ ਬਣਾਉਣੀ ਤੇ ਆਪਾਂ ਪਤਲੀ ਬਣਾਉਣੀ ਹੈ। ਖੰਡ ਖੁਰਨੀ ਸ਼ੁਰੂ ਹੋ ਗਈ, ਖੰਡ ਖੁਰ ਗਈ, ਥੋੜੀ ਜਿਹੀ ਰਹਿ ਗਈ। ਲਓ ਜੀ, ਆਪਣੀ ਖੰਡ ਖੁਰ ਗਈ ਹੁਣ ਤੇ ਆਪਾਂ ਹੁਣ ਗੁਲਾਬ ਜਲ ਦਾ, ਦਾ ਚਮਚਾ ਪਾਵਾਂਗੇ। ਗੁਲਾਬ ਜਲ ਦਾ ਥੋੜਾ ਜਿਹਾ ਪਾਵਾਂਗੇ ਆਪਾਂ। ਥੋੜਾ ਜਿਹਾ ਆਪਾਂ ਕੇਸਰ ਪਾਵਾਂਗੇ, ਰੰਗ ਸੋਹਣਾ ਬਣ ਜਾਂਦਾ ਇਹਦੇ ਨਾਲ। ਪੰਜ ਸੱਤ ਮਿੰਟ ਹੁਣ ਸੇਕ ਲਵਾਵਾਂਗੇ, ਫਿਰ ਆਪਾਂ ਲਾਹ ਲਾਂਗੇ। ਲਓ ਜੀ, ਹੁਣ ਆਪਣੀ ਚਾਸਨੀ ਬਣ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਲਾਵਾਂਗੇ। ਲਓ, ਹੁਣ ਆਪਾਂ ਦੂਜੀ ਕੜਾਹੀ ਧਰਾਂਗੇ ਤੇ ਚਾਸਨੀ ਨੂੰ ਆਪਾਂ ਢੱਕ ਦਿਆਂਗੇ ਉੱਤੋਂ। ਇਹਨੂੰ ਆਪਾਂ ਘਿਓ ਚ ਬਣਾਵਾਂਗੇ, ਘਿਓ ਪਾਵਾਂਗੇ ਹੁਣ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਬ੍ਰੈਡ ਪਾਵਾਂਗੇ। ਲਓ, ਹੁਣ ਘਿਓ ਗਰਮ ਹੋ ਗਿਆ ਤੇ ਆਪਾਂ ਬ੍ਰੈਡ ਪਾਵਾਂਗੇ, ਦੋ ਦੋ ਕਰਕੇ ਪਾਵਾਂਗੇ।
ਜਦੋਂ ਥੋੜੇ ਥੋੜੇ ਬਰਾਊਨ ਹੋ ਗਏ, ਉਦੋਂ ਆਪਾਂ ਕੱਢ ਕੇ ਚਾਸ਼ਨੀ 'ਚ ਪਾ ਦਿਆਂਗੇ। ਲਓ, ਆਪਣੇ ਬ੍ਰੈਡ ਬਰਾਊਨ ਹੋ ਗਏ, ਇਹਨਾਂ ਨੂੰ ਆਪਾਂ ਕੱਢ ਲਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਨਚ ਘਿਓ ਨਿਚੋੜਾਂਗੇ ਤੇ ਆਪਾਂ ਦੋ ਨਾਲ ਦੀ ਨਾਲ ਹੋਰ ਪਾ ਦਿਆਂਗੇ ਵਿੱਚ। ਘਿਓ ਨਿਚੜ ਗਿਆ ਸਾਰਾ, ਹੁਣ ਆਪਾਂ ਵੇਖੀ ਨਾਲ ਚਾਸ਼ਨੀ 'ਚ ਪਾ ਦਿਆਂਗੇ। ਇਹ ਵੀ ਆਪਾਂ ਇਸ ਤਰ੍ਹਾਂ ਕਰਕੇ ਬਣਾ ਲਾਂਗੇ, ਸਾਰੇ ਆਪਾਂ ਐਵੇਂ ਐਵੇਂ ਕਰਕੇ ਬਣਾ ਲਾਂਗੇ। ਲਓ, ਆਪਣਾ ਸ਼ਾਹੀ ਟਿੱਕਾ ਸਾਰਾ ਬਣ ਗਿਆ। ਇਹਨੂੰ ਵੀ ਆਪਾਂ ਚਾਸ਼ਨੀ 'ਚ ਡੋਬ ਦਿਆਂਗੇ ਸਵਾਰ ਕੇ। ਤੁਹਾਨੂੰ ਪੰਜ ਕੁ ਮਿੰਟਾਂ ਬਾਅਦ ਦਿਖਾਵਾਂਗੇ। ਉੱਤੋਂ ਆਪਾਂ ਢੱਕ ਕੇ ਰੱਖ ਦਿਆਂਗੇ। ਹੁਣ ਪੰਜ ਮਿੰਟ ਹੋ ਗਏ, ਆਪਾਂ ਸ਼ਾਹੀ ਟਿੱਕਾ ਕੱਢ ਲਾਂਗੇ ਹੁਣ। ਬਹੁਤ ਵਧੀਆ ਸ਼ਾਹੀ ਟਿੱਕਾ ਬਣਿਆ। ਤੇ ਉੱਤੇ ਆਪਾਂ ਬਦਾਮ ਲਾਵਾਂਗੇ। ਮੱਖੀਆਂ ਹੀ ਮਿੱਠੇ ਤੇ ਉਹਦੀ ਆ ਜਾਂਦੀਆਂ, ਭਲਾ ਕਿੰਨਾ ਹੀ ਹਟਾਈ ਜਾਓ। ਲਓ, ਆਪਣਾ ਸ਼ਾਹੀ ਟਿੱਕਾ ਵੇਖੋ ਕਿੱਡਾ ਵਧੀਆ ਬਣਿਆ ਹੈਗਾ, ਬਹੁਤ ਵਧੀਆ ਬਣਿਆ। ਤੁਸੀਂ ਵੀ ਬਣਾ ਕੇ ਖਾ ਕੇ ਦੇਖਿਓ, ਬਹੁਤ ਵਧੀਆ ਬਣਿਆ ਹੈਗਾ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।